ਅੱਜ ਦੇ ਦੌਰ ਵਿੱਚ ਤੇਜ਼ ਰਫ਼ਤਾਰ ਜ਼ਿੰਦਗੀ ਅਤੇ ਬੇਤਰਤੀਬ ਖਾਣ-ਪੀਣ ਨਾਲ ਪੇਟ ਵਿੱਚ ਤੇਜ਼ਾਬ ਵੱਧ ਜਾਣਾ ਇੱਕ ਆਮ ਸਮੱਸਿਆ ਬਣ ਚੁੱਕੀ ਹੈ। ਆਯੁਰਵੈਦ ਮੁਤਾਬਕ ਪੇਟ ਦੀ ਅਸੰਤੁਲਨ ਅਗਨੀ ਇਸ ਸਮੱਸਿਆ ਦੀ ਮੁੱਖ ਜੜ੍ਹ ਹੈ। ਜਦੋਂ ਪਚਣ ਅੱਗ ਕਮਜ਼ੋਰ ਜਾਂ ਵਿਗੜ ਜਾਂਦੀ ਹੈ, ਤਾਂ ਸਰੀਰ ਵਿੱਚ ਖੱਟਾਪਨ, ਸੀਨੇ ਵਿੱਚ ਜਲਨ, ਡਕਾਰ, ਤਿੱਖਾ ਪਾਣੀ ਆਉਣਾ ਅਤੇ ਪੇਟ ਭਾਰੀ ਰਹਿਣ ਵਰਗੀਆਂ ਤਕਲੀਫਾਂ ਹੋਣ ਲੱਗਦੀਆਂ ਹਨ। ਪਰ ਆਯੁਰਵੈਦ ਇਸ ਬਿਮਾਰੀ ਦਾ ਹੱਲ ਸਿਰਫ ਦਵਾਈਆਂ ਵਿੱਚ ਨਹੀਂ, ਸਗੋਂ ਜੀਵਨ ਸ਼ੈਲੀ, ਖੁਰਾਕ ਅਤੇ ਮਨ ਦੇ ਸੰਤੁਲਨ ਵਿੱਚ ਵੇਖਦਾ ਹੈ। ਆਯੁਰਵੈਦ ਦੱਸਦਾ ਹੈ ਕਿ ਬਹੁਤ ਤੇਜ਼ ਮਸਾਲਿਆਂ ਵਾਲਾ ਭੋਜਨ, ਤਲਿਆ ਭੁੱਜਿਆ ਖਾਣਾ, ਚਾਹ ਕੌਫੀ ਦੀ ਵੱਧ ਖਪਤ, ਸ਼ਰਾਬ ਦੀ ਵੱਧ ਵਰਤੋਂ, ਸਿਗਰਟ, ਬੀੜੀ, ਤਣਾਅ, ਘੱਟ ਨਿੰਦਰਾ ਅਤੇ ਰਾਤ ਦੇ ਦੇਰ ਤੱਕ ਭੋਜਨ ਦੀ ਅੱਗ ਨੂੰ ਅਸੰਤੁਲਨ ਕਰਦੇ ਹਨ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਪੇਟ ਬਹੁਤ ਜ਼ਿਆਦਾ ਅਮਲ ਪੈਦਾ ਕਰਦਾ ਹੈ, ਜਿਸ ਨਾਲ ਐਸੀਡਿਟੀ ਅਤੇ ਤੇਜ਼ਾਬ ਵਜੋਂ ਜਾਣੀ ਜਾਣ ਵਾਲੀ ਤਕਲੀਫ ਉਪਜਦੀ ਹੈ। ਆਯੁਰਵੈਦ ਵਿੱਚ ਖੁਰਾਕ ਨੂੰ ਸਭ ਤੋਂ ਵੱਡੀ ਦਵਾ ਮੰਨਿਆ ਗਿਆ ਹੈ। ਖੱਟਾਪਨ ਤੋਂ ਬਚਣ ਲਈ ਹਮੇਸ਼ਾ ਹਲਕਾ, ਘਰ ਦਾ ਬਣਿਆ ਤੇ ਨਰਮ ਭੋਜਨ ਵਰਤਣਾ ਚਾਹੀਦਾ ਹੈ। ਮੂੰਗ ਦੀ ਦਾਲ, ਦਲੀਏ, ਖਿਚੜੀ, ਘੀਆ, ਤੋਰੀ ਅਤੇ ਦਹੀਂ ਵਰਗੇ ਭੋਜਨ ਪੇਟ ਨੂੰ ਸ਼ਾਂਤ ਰੱਖਦੇ ਹਨ। ਦਿਨ ਵਿੱਚ ਵੱਡੇ ਭੋਜਨਾਂ ਦੀ ਬਜਾਏ ਛੋਟੇ-ਛੋਟੇ ਭੋਜਨ ਲੈਣ ਨਾਲ ਪਚਨ ਸੁਧਰਦਾ ਹੈ। ਤਲੇ ਹੋਏ ਪਦਾਰਥ, ਬਹੁਤ ਮਿਰਚਾਂ ਅਤੇ ਫਾਸਟ ਫੂਡ ਨੂੰ ਘਟਾਉਣਾ ਨਾ ਕੇਵਲ ਤੇਜ਼ਾਬ ਨੂੰ ਰੋਕਣਾ ਹੈ, ਸਗੋਂ ਪਾਚਨ ਤਰਤੀਬ ਨੂੰ ਵੀ ਸੰਤੁਲਨ ਰੱਖਦਾ ਹੈ। ਆਂਵਲਾ ਆਯੁਰਵੈਦ ਦੀ ਮਹੱਤਵਪੂਰਨ ਦਵਾ ਹੈ, ਜੋ ਸਰੀਰ ਨੂੰ ਠੰਡਕ ਪ੍ਰਦਾਨ ਕਰਦੀ ਹੈ ਅਤੇ ਪੇਟ ਦੀ ਸੂਜਨ ਨੂੰ ਕਾਬੂ ਵਿੱਚ ਕਰਦੀ ਹੈ। ਇਸੇ ਤਰ੍ਹਾਂ ਮੁਲੱਠੀ ਵੀ ਪੇਟ ਦੀ ਜਲਨ ਨੂੰ ਘਟਾਉਣ ਵਿੱਚ ਕਾਫੀ ਮਦਦਗਾਰ ਹੈ। ਤ੍ਰਿਫਲਾ ਰਾਤ ਨੂੰ ਕੋਸੇ ਪਾਣੀ ਨਾਲ ਲੈਣ ਨਾਲ ਪੇਟ ਦੀ ਸਫਾਈ ਹੋ ਜਾਂਦੀ ਹੈ ਅਤੇ ਪੂਰਾ ਪਾਚਨ ਤੰਤਰ ਸੁਧਰਦਾ ਹੈ। ਇਹ ਸਭ ਜੜੀਆਂ ਬੂਟੀਆਂ ਨੈਚੁਰਲ ਤਰੀਕੇ ਨਾਲ ਪੇਟ ਦੇ ਅਮਲ ਨੂੰ ਘਟਾਉਂਦੀਆਂ ਹਨ ਅਤੇ ਸਰੀਰ ਨੂੰ ਅੰਦਰੋਂ ਸੰਤੁਲਿਤ ਕਰਦੀਆਂ ਹਨ। ਕਈ ਸਧਾਰਨ ਉਪਚਾਰ ਘਰ ਵਿੱਚ ਹੀ ਆਸਾਨੀ ਨਾਲ ਕੀਤੇ ਜਾ ਸਕਦੇ ਹਨ। ਗੁਲਕੰਦ ਦਾ ਇੱਕ ਚਮਚਾ ਠੰਡੇ ਦੁੱਧ ਨਾਲ ਪੀਣ ਨਾਲ ਜਲਨ ਅਤੇ ਖੱਟਾਪਨ ਤੁਰੰਤ ਕਾਬੂ ਵਿੱਚ ਆਉਂਦਾ ਹੈ। ਰਾਤ ਨੂੰ ਭਿੱਜੀ ਹੋਈ ਸੌਂਫ ਦਾ ਪਾਣੀ ਸਵੇਰੇ ਪੀਣ ਨਾਲ ਪੇਟ ਵਿੱਚ ਠੰਡਕ ਬਣੀ ਰਹਿੰਦੀ ਹੈ। ਖਾਣੇ ਤੋਂ ਬਾਅਦ ਗੁੜ ਅਤੇ ਚਿੱਟਾ ਜੀਰਾ ਵਰਤਣਾ ਵੀ ਪਾਚਨ ਲਈ ਲਾਭਦਾਇਕ ਹੈ। ਆਯੁਰਵੈਦ ਮੁਤਾਬਕ ਜ਼ਿੰਦਗੀ ਵਿੱਚ ਨਿਯਮ ਬਣਾਉਣਾ ਸਭ ਤੋਂ ਵੱਡਾ ਇਲਾਜ ਹੈ। ਇੱਕੋ ਸਮੇਂ ਖਾਣਾ, ਭੋਜਨ ਤੋਂ ਬਾਅਦ ਹੌਲੀ ਚੱਲਣਾ, ਤਣਾਅ ਘਟਾਉਣ ਲਈ ਪ੍ਰਾਣਾਯਾਮ ਕਰਨਾ ਅਤੇ ਰਾਤ ਦੇ ਦੇਰ ਨਾਲ ਭੋਜਨ ਨਾ ਕਰਨਾ। ਕਰਨਾ ਇਹ ਛੋਟੀਆਂ ਪਰ ਮਹੱਤਵਪੂਰਨ ਤਬਦੀਲੀਆਂ ਪੇਟ ਦੀ ਅੱਗ ਨੂੰ ਸੰਤੁਲਨ ਰੱਖਦੀਆਂ ਹਨ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।